ਇਸ ਸਮੇਂ ਦੀ ਵੱਡੀ ਖਬਰ ਆ ਰਹੀ ਹੈ ਤਰਨਤਾਰਨ ਤੋਂ, ਜਿੱਥੇ ਸਿਰਫ ਦੋ ਫੁੱਟ ਜਗ੍ਹਾ ਲੈ ਕੇ ਤਾਬੜਤੋੜ ਗੋਲੀਆਂ ਚਲਾਈਆਂ ਗਈਆਂ ਅਤੇ ਇਸ ਦੇ ਵਿੱਚ ਇੱਕ ਬਜ਼ੁਰਗ ਵਿਅਕਤੀ ਬੁਰੀ ਤਰ੍ਹਾਂ ਜ਼ਖਮੀ ਹੋ ਗਿਆ। ਇਸ ਮੌਕੇ ਤੇ ਗੱਲਬਾਤ ਕਰਦਿਆਂ ਬਜ਼ੁਰਗ ਵਿਅਕਤੀ ਅਤੇ ਉਸਦੇ ਲੜਕੇ ਨੇ ਦੱਸਿਆ ਕਿ ਸਾਡਾ ਦੋ ਫੁੱਟ ਜਗ੍ਹਾ ਲੈ ਕੇ ਪਿੰਡ ਦੇ ਇੱਕ ਵਿਅਕਤੀ ਦੇ ਨਾਲ ਰੌਲਾ ਚੱਲ ਰਿਹਾ ਹੈ, ਜਿਸ ਦਾ ਕੇਸ ਵੀ ਕੋਰਟ ਵਿੱਚ ਹੈ ਅਤੇ ਉਹਨਾਂ ਨੂੰ ਸਟੇ ਵੀ ਮਿਲੀ ਹੋਈ ਹੈ। ਪਰ ਅੱਜ ਸਵੇਰੇ ਉਹਨਾਂ ਨੂੰ ਪਤਾ ਲੱਗਿਆ ਕਿ ਤੜਕਸਾਰ ਹੀ ਕੁਝ ਵਿਅਕਤੀ ਉਹਨਾਂ ਦੀ ਜਗ੍ਹਾ ਦੇ ਉੱਪਰ ਪਾਣੀ ਛੱਡ ਰਹੇ ਨੇ। ਜਦੋਂ ਉਹ ਖੇਤ ਵਿੱਚ ਜਾ ਕੇ ਆਪਣੀ ਜਗ੍ਹਾ ਤੇ ਮੌਕਾ ਦੇਖਣ ਗਏ ਤਾਂ ਉੱਥੇ ਕਈ ਵਿਅਕਤੀ ਖੜੇ ਹੋਏ ਸੀ। ਜਦੋਂ ਉਹਨਾਂ ਨੇ ਗੱਲਬਾਤ ਕੀਤੀ ਵਿਅਕਤੀਆਂ ਦੇ ਨਾਲ ਤਾਂ ਉਕਤ ਵਿਅਕਤੀਆਂ ਨੇ ਉਹਨਾਂ ਪਿਓ ਪੁੱਤਰਾਂ ਉੱਪਰ ਹੀ ਹਮਲਾ ਕਰ ਦਿੱਤਾ ਅਤੇ ਗੋਲੀਆਂ ਚਲਾ ਦਿੱਤੀਆਂ ਗਈਆਂ। ਗੋਲੀਆਂ ਚੱਲਦੇ ਹੀ ਉੱਥੋਂ ਕਈ ਵਿਅਕਤੀ ਬਚ ਗਏ ਅਤੇ ਭੱਜਣ ਦੇ ਵਿੱਚ ਕਾਮਯਾਬ ਹੋ ਗਏ, ਪਰ ਜਦੋਂ ਬਜ਼ੁਰਗ ਵਿਅਕਤੀ ਭੱਜਣ ਲੱਗਿਆ ਤਾਂ ਉੱਥੇ ਇੱਕ ਵਿਅਕਤੀ ਦੇ ਹੱਥ ਵਿੱਚ ਦਤਾਰ ਫੜਿਆ ਹੋਇਆ ਸੀ, ਜਿਸ ਨੇ ਦਤਾਰ ਦੇ ਨਾਲ ਹੀ ਬਜ਼ੁਰਗ ਵਿਅਕਤੀ ਦੇ ਹੱਥ ਦੇ ਉੱਪਰ ਹਮਲਾ ਕਰ ਦਿੱਤਾ। ਇਸ ਹਮਲੇ ਦੇ ਵਿੱਚ ਬਜ਼ੁਰਗ ਵਿਅਕਤੀ ਦੀ ਬਾਂਹ ਲੈ ਗਈ, ਯਾਨੀ ਕਿ ਵੱਢੀ ਗਈ। ਬਜ਼ੁਰਗ ਵਿਅਕਤੀ ਜੋ ਕਿ ਇਸ ਸਮੇਂ ਹਸਪਤਾਲ ਦੇ ਵਿੱਚ ਜ਼ੇਰੇ ਇਲਾਜ ਭਰਤੀ ਹੈ, ਉਹਨਾਂ ਨੇ ਹੁਣ ਪੁਲਿਸ ਪ੍ਰਸ਼ਾਸਨ ਤੋਂ ਮੰਗ ਕੀਤੀ ਹੈ ਕਿ ਸਾਨੂੰ ਇਨਸਾਫ ਦਿਵਾਇਆ ਜਾਵੇ। ਇਸ ਪੂਰੇ ਮੌਕੇ ਤੇ ਬਜ਼ੁਰਗ ਵਿਅਕਤੀ ਅਤੇ ਉਸਦੇ ਲੜਕੇ ਦਾ ਕੀ ਕਹਿਣਾ ਹੈ, ਆਓ ਦੇਖਦੇ ਹਾਂ।
ਬਾਪੂ ਜੀ, ਕੀ ਨਾਂ ਤੁਹਾਡਾ?
ਮੇਰਾ ਨਾਮ ਬਸਣ ਸਿੰਘ ਹੈ ਜੀ।
ਕੀ ਗੱਲ ਕੀ ਹੋਈ ਅੱਜ?
ਮਲਗੇ ਦਾ ਰਹਿਣ ਵਾਲਾ ਵਾਂ।
ਹੂੰ।
ਇਹ ਸਾਡਾ ਦੋ ਫੁੱਟ ਦਾ ਥਾਂ ਵਾ ਸਾਡਾ ਆਪਣੇ ਘਰ ਦੇ ਨਾਲ।
ਅੱਛਾ ਜੀ।
ਉਹ ਸਾਨੂੰ ਸਟੇ ਵੀ ਮਿਲਿਆ ਵਾ ਅਦਾਲਤ ਵੱਲੋਂ।
ਹੂੰ।
ਤੇ ਉਹਦੇ ਵਿੱਚ ਇਹਨਾਂ ਨੇ ਕਣਕ ਬੀਜਤੀ ਆ।
ਕਿੰਨੇ?
ਸੁਖਵਿੰਦਰ ਸਿੰਘ ਨੇ।
ਅੱਛਾ ਜੀ।
ਤੇ ਉਹ ਉਹ ਕਣਕ ਬੀਜ ਕੇ ਤੇ ਅੱਜ ਕੱਲ੍ਹ ਪੁਲਿਸ ਆਈ ਆ, ਉਹਨਾਂ ਨੂੰ ਸਮਝਾ ਕੇ ਗਈ ਆ ਵੀ ਇਹ ਪਾਣੀ ਨਾ ਲਾਇਓ, ਸਟੇ ਹੋਇਆ।
ਹੂੰ।
ਉਹਨਾਂ ਨੇ ਰਾ- ਤੜਕੇ ਪਾਣੀ ਲਾਤਾ ਵਾ।
ਹੂੰ।
ਜਦੋਂ ਪਾਣੀ ਲਾਇਆ ਤੇ ਮੈਂ ਵੇਖਣ ਗਿਆ ਤੇ ਪਾਣੀ ਲੱਗਾ ਵਾ, ਤੇ ਜਦੋਂ ਮੈਨੂੰ ਵੇਖਿਆ ਤੇ ਉਹ ਸਾਰਾ ਪਰਿਵਾਰ ਹੀ ਕਣਕ ਦੇ ਵਿੱਚ ਹੀ, ਚਿੱਕੜ ਦੇ ਵਿੱਚ ਹੀ ਭੱਜਾ ਆ ਤੇ ਉਹਨਾਂ ਆਉਂਦਿਆਂ ਹੀ ਮੇਰੇ ਦਾਤਰ ਤੇ ਪਿਸਤੌਲ ਹਥਿਆਰ ਉਹਨਾਂ ਦੇ ਕੋਲ ਆ।
ਹੂੰ।
ਤੇ ਉਹਨੇ ਮੇਰੇ ਉਹਨਾਂ ਦੀ ਮਾਤਾ ਨੇ ਮੇਰੀ ਦਾੜ੍ਹੀ ਫੜ ਲਈ ਆ ਤੇ ਸੁਖਵਿੰਦਰ ਸਿੰਘ ਨੇ ਮੇਰੇ ਸਿਰ ਦੇ ਉੱਤੇ ਵਾਰ ਕੀਤਾ ਦਾਤਰ ਦਾ, ਪਰ ਮੈਂ ਗਾੜੀ ਬਾਂਹ ਕਰਤੀ ਆ ਤੇ ਉਹ ਮੇਰੀ ਬਾਂਹ ਦੇ ਵਿੱਚ ਵੱਜਾ।
ਹੂੰ।
ਤੇ ਉਹਨੇ ਗੋ- ਅਹ ਜੋ ਦੇਵਪ੍ਰੀਤ ਸਿੰਘ ਦਾ ਭਤੀਜਾ ਵਾ, ਉਹਨੇ ਗੋਲੀਆਂ ਚਲਾਉਣੀਆਂ ਸ਼ੁਰੂ ਕਰ ਦਿੱਤੀਆਂ। ਜਦੋਂ ਗੋਲੀਆਂ ਚਲਾਉਣੀਆਂ ਸ਼ੁਰੂ ਕਰ ਦਿੱਤੀਆਂ ਤੇ ਮੈਨੂੰ ਧੋਇਆ ਵਾ।
ਹੂੰ।
ਮੈਂ ਫਿਰ ਛੁੱਟ ਕੇ ਤੇ ਆਪਣੇ ਅੰਦਰ ਵੜ ਗਿਆ ਵਾਂ। ਜੇ ਮੈਂ ਅੰਦਰ ਨਾ ਵੜਦਾ ਤੇ ਮੈਨੂੰ ਗੋਲੀ ਮਾਰ ਕੇ ਇਹਨਾਂ ਮਾਰ ਦੇਣਾ ਸੀ ਤੇ ਸਾਡੇ ਪਰਿਵਾਰ ਦਾ ਵੀ ਨੁਕਸਾਨ ਕਰ ਦੇਣਾ ਸੀ, ਕਿਉਂਕਿ ਉੱਥੇ ਦੁਨੀਆ ਬਹੁਤ ਮੌਜੂਦ ਆ ਜਦੋਂ ਇਹ ਫਾਇਰ ਹੋਏ ਆ।
ਹੂੰ।
ਮੈਂ ਫਾਇਰ ਕੋਈ ਤਿੰਨ ਚਾਰ ਹੋਇਆ ਜੀ।
ਕਿੰਨੇ ਕੁ ਫਾਇਰ ਹੋ ਜਾਣਗੇ?
ਤੇ ਮੈਂ ਮੰਗ ਕਰਦਾ ਵਾਂ ਵੀ ਸਾਨੂੰ ਇਨਸਾਫ ਦਵਾਇਆ ਜਾਵੇ, ਜੋ ਵੀ ਹੋਵੇ ਤੇ ਇਹਨਾਂ ਤੇ ਕਾਨੂੰਨੀ ਕਾਰਵਾਈ ਜੋ ਬਣਦੀ ਉਹ ਕੀਤੀ ਜਾਵੇ।
ਹਾਂਜੀ, ਕੀ ਨਾਂ ਤੁਹਾਡਾ ਜੀ?
ਮੇਰਾ ਨਾਮ ਰਣਜੀਤ ਸਿੰਘ ਹੈ ਜੀ।
ਕੀ ਗੱਲ ਹੋਈ ਹੈ ਬਾਪੂ ਜੀ ਨਾਲ ਦਾ ਜੀ?
ਅ, ਇਹ ਮੇਰੇ ਪਿਤਾ ਜੀ ਸਰਦਾਰ ਵਸੰਤ ਸਿੰਘ, ਸਾਡਾ ਨਾ ਜੀ ਅ, ਗੁਆਂਢੀ ਹੈ ਸੁਖਵਿੰਦਰ ਸਿੰਘ ਪੁੱਤਰ ਸਰਵਣ ਸਿੰਘ। ਇਹਦੇ ਨਾਲ ਸਾਡਾ ਦੋ ਫੁੱਟ ਦਾ ਜਿਹੜਾ ਹੈ ਉਹ ਝਗੜਾ। ਇਹਨੇ ਪਿਛਲੀ ਵਾਰੀ ਅ, ਸਾਡੀ ਕੰਧ ਦੇ ਨਾਲ ਦੋ ਫੁੱਟ ਅਸੀਂ ਜਗ੍ਹਾ ਛੱਡੀ ਹੋਈ ਹੈ, ਉਹ ਅ, ਇਹਨੇ ਪਹਿਲਾਂ ਧੱਕੇ ਨਾਲ ਵਾਹੀ ਆ। ਸਾਡੀ ਮਿੱਟੀ ਲੱਗੀ ਹੋਈ ਸੀਗੀ, ਉਹਨੇ ਵਾਹ ਕੇ ਤੇ ਉਹਦੇ ਤੇ ਕਬਜ਼ਾ ਕੀਤਾ ਹੋਇਆ। ਅਸੀਂ ਮਾਣਯੋਗ ਅਦਾਲਤ ਦੇ ਵਿੱਚ ਕੋਰਟ ਅ, ਜਿਹੜਾ ਅਦਾਲਤ 'ਚ ਕੇਸ ਚੱਲਦਾ ਪਿਆ। ਅ, ਇਹਨੇ ਪਿਛਲੀ ਵਾਰ ਅ, ਜੋ ਮਾਣਯੋਗ ਕੋਰਟ ਔ- ਜਿਹੜੇ ਆਰਡਰ ਸੀਗੇ, ਸਟੇ ਆਰਡਰ ਲੱਗੇ ਹੋਏ ਨੇ, ਸਟੇ ਦਿੱਤਾ ਹੋਇਆ ਕੋਰਟ ਨੇ ਦੋ ਫੁੱਟ ਦੀ ਜਗ੍ਹਾ ਤੇ, ਤੇ ਇਹਨੇ ਕੋਰਟ ਦੀ ਪਰਵਾਹ ਨਹੀਂ ਕਰਦੇ ਹੋਏ ਇਹਨੇ ਉਹ ਜਗ੍ਹਾ ਵਾਹਤੀ। ਫਿਰ ਅਸੀਂ ਮਾਣਯੋਗ ਅਦਾਲਤ ਦੇ ਵਿੱਚ ਜਾਂ ਐਸਐਸਪੀ ਨੂੰ ਦਰਖਾਸਤ ਦਿੱਤੀ, ਜਿਹਦੀ ਉਹ ਇਨਕੁਆਇਰੀ ਹੋਈ, ਜਿਹਦੇ ਵਿੱਚ ਉਹ ਦੋਸ਼ੀ ਪਾਇਆ ਗਿਆ। ਜੇ ਉਹਦਾ ਜਵਾਬ ਨਹੀਂ ਦਿੱਤਾ, ਇਹਨੇ ਕੱਲ੍ਹ ਫੇਰ ਅ, ਕਣਕ ਬੀਜੀ ਹੋਈ ਆ, ਉਹਨੂੰ ਪਾਣੀ ਲਾ ਕੇ ਫੇਰ ਸਾਡੀਆਂ ਨੀਹਾਂ 'ਚ ਪਾਣੀ ਪਾ ਦਿੱਤਾ, ਜਿਹਦੇ ਅਸੀਂ ਮਿਣਤੀ ਕਰ ਰਹੇ ਸੀਗੇ ਵੀ ਸਾਡੀ ਦੋ ਫੁੱਟ ਜਗ੍ਹਾ ਜਿਹੜੀ ਉਹਦੇ 'ਚ ਪਾਣੀ ਲਾ ਕੇ ਸਾਡੀ ਨੀਂਹ 'ਚ ਜਿਹੜਾ ਪਾਣੀ ਵੇਖ ਰਹੇ ਸੀਗੇ, ਇਹ ਸਾਡੇ ਆਣ ਕੇ ਗਲ ਪੈ ਗਿਆ। ਇਹਦੇ ਕੋਲ ਤੇਜ਼ ਹਥਿਆਰ ਸੀਗਾ। ਇੱਕ ਇਹਦਾ ਭਤੀਜਾ ਆ ਦੇਵਪ੍ਰੀਤ ਸਿੰਘ, ਜਿਹਨੇ ਗੋਲੀਆਂ ਚਲਾਈਆਂ ਨੇ, ਤੇ ਇਹਨਾਂ ਸਾਡੇ ਆਣ ਕੇ ਰਲ ਕੇ ਇਹਨਾਂ ਦੋਵਾਂ ਜਾਣਿਆਂ ਗੋਲੀਆਂ ਵੀ ਚਲਾਈਆਂ, ਤੇਜ਼ ਹਥਿਆਰ ਹਥਿਆਰ ਲੈ ਕੇ ਸਾਡੇ ਘਰ ਦੇ ਦਰਵਾਜ਼ੇ ਤੇ ਆਣ ਕੇ ਸਾਨੂੰ ਲਲਕਾਰਿਆ। ਸਾਡੇ ਸਾਰੇ ਪਰਿਵਾਰ ਨੂੰ ਇਹਨਾਂ ਨੇ ਜਿਹੜਾ ਆ ਉਹ ਅੰਦਰ ਵਾੜ ਛੱਡਿਆ, ਬਾਹਰ ਗੋਲੀਆਂ ਚਲਾਉਂਦੇ ਰਹੇ ਨੇ। ਤੇ ਉਹ ਅਸੀਂ ਹੁਣ ਬਾਪੂ ਜੀ ਸਾਡੇ ਦੇ ਵਾਹਵਾ ਸੱਟ ਲੱਗੀ ਹੋਈ ਹੈ, ਜਿਹਦੇ 'ਚ ਇੱਕ ਤੇਜ਼ ਧਾਰ ਹਥਿਆਰ ਕੋਈ ਮਾਰਿਆ ਇਹਨਾਂ, ਸ਼ਾਇਦ ਦਾਤਰ ਹੈ ਜਾਂ ਕੋਈ ਹੋਰ, ਇਹਨਾਂ ਕੋਲ ਵਾਹਵਾ ਹੀ ਹਥਿਆਰ ਸਾਰੇ ਅ, ਜਿਹੜੇ ਆ ਆ ਕੇ ਪੈ ਗਏ।
ਕੋਈ ਗੋਲੀ ਲੱਗੀ ਹੈ?
ਨਹੀਂ, ਗੋਲੀ ਨਹੀਂ ਲੱਗੀ ਜੀ। ਗੋਲੀ ਇਹਨਾਂ ਨੇ ਚਲਾਈਆਂ ਜ਼ਰੂਰ ਹੈ, ਪਰ ਅਸੀਂ ਬਚਾਅ ਕਰਦੇ ਹੋਏ ਅੰਦਰ ਵੜ ਕੇ ਡਰਦੇ।
ਕਿੰਨੇ ਕੁ ਫਾਇਰ ਹੋਏ ਹਨ?
ਅ, ਪੰਜ ਕੁ ਦੇ ਕਰੀਬ ਫਾਇਰ ਹੋਏ ਜੀ, ਤਿੰਨ ਤੋਂ ਪੰਜ ਦੇ।
ਅੱਛਾ ਜੀ।
ਹਾਂਜੀ।
ਜਿਹਨੇ ਗੋਲੀ ਚਲਾਈ ਉਹਨਾਂ ਕੀ ਦੱਸ ਸਕਦੇ?
ਉਹਦਾ ਨਾਂ ਦੇਵਪ੍ਰੀਤ ਸਿੰਘ ਹੈ ਜੀ। ਵੇਖੋ, ਝਗੜਾ ਸੁਖਵਿੰਦਰ ਸਿੰਘ ਪੁੱਤਰ ਸਰਵਣ ਸਿੰਘ, ਇਹ ਭਤੀਜਾ ਲੱਗਦਾ ਜੀ ਦੇਵਪ੍ਰੀਤ ਸਿੰਘ ਇਹਦਾ।
ਜਿਹੜਾ ਝਗੜਾ ਹੋ ਗਿਆ ਨਾਲ? ਤੇ ਇਹ ਵਾਕਿਆ ਕਿੱਥੇ ਪੈਂਦਾ ਹੈ?
ਵਾਕਿਆ ਮਲੀਆ ਜੀ, ਮਲੀਆ ਸਰਕਾਰੀ ਸਕੂਲ ਦੇ ਸਾਹਮਣੇ ਜੀ।
ਕੀ ਮੰਗ ਕਰਦੇ ਤੁਸੀਂ ਹੁਣ?
ਅਸੀਂ ਪ੍ਰਸ਼ਾਸਨ ਤੋਂ ਮੰਗ ਕਰਦੇ ਹਾਂ ਕਿ ਇੱਕ ਤਾਂ ਇਹਨਾਂ ਤੇ ਸਖਤ ਕਾਰਵਾਈ ਹੋਣੀ ਚਾਹੀਦੀ ਹੈ। ਅਸੀਂ ਸਾਰੇ ਮੁਲਾਜ਼ਮ ਹਾਂ ਤੇ ਸਾਨੂੰ ਸਾਡੇ ਜਾਨ, ਇੱਕ ਤਾਂ ਸਾਡਾ ਘਰ ਡੇਗ ਕੇ ਸਾਡੇ ਪਰਿਵਾਰ ਨੂੰ ਖਤਰਾ ਆ, ਜਿਹਦਾ ਅਸੀਂ ਮਾਣਯੋਗ ਕੋਰਟ ਦਾ ਆਸਰਾ ਲੈਂਦੇ ਹਾਂ, ਤੇ ਪ੍ਰਸ਼ਾਸਨ ਦੇ ਇਹ ਗੱਲ ਧਿਆਨ 'ਚ ਹੈ ਤੇ ਸਾਨੂੰ ਉਹਨਾਂ ਨੂੰ ਸਖਤ ਤੋਂ ਸਖਤ ਸਜ਼ਾ ਦਿੱਤੀ ਜਾਵੇ ਤੇ ਸਾਡੇ ਬਾਪੂ ਜੀ ਦੀ ਜਾਨ ਬਚਾਈ ਜਾਵੇ।
ਸੋ ਦੋਸਤੋ, ਤੁਸੀਂ ਵੀ ਦੇਖਿਆ ਕਿ ਕਿਸ ਤਰ੍ਹਾਂ ਮਹਿਜ਼ ਸਿਰਫ ਦੋ ਫੁੱਟ ਜਗ੍ਹਾ ਲੈ ਕੇ ਇੰਨਾ ਵੱਡਾ ਹਮਲਾ ਕਰ ਦਿੱਤਾ ਗਿਆ, ਪਰ ਗਨੀਮਤ ਇਹ ਰਹੀ ਕਿ ਕਾਫੀ ਜ਼ਿਆਦਾ ਨੁਕਸਾਨ ਤਾਂ ਨਹੀਂ ਹੋਇਆ, ਪਰ ਇੱਕ ਬਜ਼ੁਰਗ ਵਿਅਕਤੀ ਦੀ ਬਾਂਹ ਵੱਢੀ ਗਈ ਹੈ। ਕੀ ਹੁਣ ਪੁਲਿਸ ਪ੍ਰਸ਼ਾਸਨ ਕਾਰਵਾਈ ਕਰੇਗਾ, ਇਹ ਆਉਣ ਵਾਲਾ ਸਮਾਂ ਹੀ ਦੱਸੇਗਾ। ਇਸ ਦੀ ਜੋ ਵੀ ਅਗਲੀ ਅਪਡੇਟ ਹੋਏਗੀ, ਉਹ ਤੁਹਾਨੂੰ ਸਭ ਤੋਂ ਪਹਿਲਾਂ ਦਿਖਾਵਾਂਗੇ aone punjabi tv ਤੇ। ਫਿਲਹਾਲ ਮੈਨੂੰ ਦਿਓ ਇਜਾਜ਼ਤ, ਧੰਨਵਾਦ।